ਪਵਨ ਕੁਮਾਰ ਟੀਨੂ ਵੀ ਜਿਹੜੇ ਨੇ ਇੱਥੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਸਾਰੇ।
ਆਵਾਜਾਈ ਜਿਹੜੀ ਇਸ ਢਾਬੇ ਦੀ ਆੜ ਵਿੱਚ ਜਿਹੜਾ ਨਸ਼ਾ ਵੇਚਿਆ ਜਾ ਰਿਹਾ ਸੀਗਾ ਜੀ, ਉਹ ਰੋਟੀ ਲੈਣ ਇਸ ਨਸ਼ਾ ਲੈਣ ਅੱਜ ਜਲੰਧਰ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਉਰੇ ਕਬਜ਼ੇ ਵਿੱਚ ਪੁਲਿਸ ਪ੍ਰਸ਼ਾਸਨ ਸਾਰੀ ਥਾਣੇ ਦੀ ਪੁਲਿਸ ਜਿਹੜੀ ਕਾਰਵਾਈ ਗਈ ਸੀ ਕਿ ਇਸ ਤਰ੍ਹਾਂ ਨਸ਼ਾ ਤਸਕਰ ਜਿਹੜਾ ਨਸ਼ਾ ਕਰਦੇ ਆ ਪੰਜਾਬ ਦੇ ਵਿੱਚ ਵਾਧਾ ਜਾ ਰਿਹਾ ਸੀ, ਕਿ ਤਸਕਰ ਨੇ ਜਿਹੜੇ ਨਸ਼ਾ ਵੇਚ ਵੇਚ ਕੇ ਆਪਣੀਆਂ ਇਮਾਰਤਾਂ ਬਣਾਈ ਜਾ ਰਹੇ ਸੀਗੇ ਤੇ ਬਿਲਡਿੰਗ ਜਿਹੜੀਆਂ ਨਸ਼ਾ ਤਸਕਰਾਂ ਦੀਆਂ ਬਿਲਡਿੰਗ।
ਠੀਕ ਆ, ਸਹੀ ਹੋ ਅਜੇ ਵੀ ਅਜੇ ਵੀ ਅਜੇ ਵੀ।
ਹਾਂ, ਆ ਉਧਰ ਤੇ ਥੋੜਾ ਹੋਈ।
ਦੇਖੋ, ਨਸ਼ਾ ਦੇਸ਼ ਦੀ ਬਹੁਤ ਵੱਡੀ ਪ੍ਰੋਬਲਮ ਆ। ਪਿਛਲੇ ਲੰਬੇ ਸਮੇਂ ਤੋਂ ਇਸ ਡਰੱਗ ਨੇ, ਨਸ਼ੇ ਨੇ ਹਜ਼ਾਰਾਂ ਪਰਿਵਾਰ ਬਰਬਾਦ ਕੀਤੇ ਦੇਸ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ, ਤੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਲਾਇਆ। ਨਸ਼ਾ ਵੇਚਣ ਵਾਲੇ ਬਿਲਕੁਲ ਨਹੀਂ ਸੋਚਦੇ ਕਿ ਉਹ ਇਨਸਾਨੀਅਤ ਦਾ ਘਾਣ ਕਰ ਰਹੇ ਆ। ਇਹ ਅਸਲ 'ਚ ਕਤਲੋ ਗਾਰਤ ਵਾਲਾ ਕੰਮ ਕਰਦੇ ਆ ਨਸ਼ਾ ਵੇਚਣ ਵਾਲੇ। ਤੇ ਸਭ ਨੂੰ ਰਲ ਕੇ ਆਪਾਂ ਨੂੰ, ਸਰਕਾਰ ਨੂੰ ਵੀ, ਮੀਡੀਆ ਨੂੰ ਵੀ, ਧਾਰਮਿਕ ਜਥੇਬੰਦੀਆਂ ਨੂੰ ਵੀ, ਸਮਾਜਿਕ ਜਥੇਬੰਦੀਆਂ ਨੂੰ ਵੀ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਸੋ
ਸਿਟੀ ਦੇ ਵਿੱਚ ਸਿਟੀ ਦੇ ਵਿੱਚ ਪੰਜਾਬ ਪੁਲਿਸ ਦੀ ਇਹ ਪਹਿਲੀ ਕਾਰਵਾਈ ਹੈ। ਲੱਗਦਾ ਕਿ ਅਜਿਹੀਆਂ ਕਾਰਵਾਈਆਂ ਹੋਰ ਹੋਣੀਆਂ ਚਾਹੀਦੀਆਂ ਨੇ।
ਜਿਹੜੇ ਲੋਕ ਬਾਜ਼ ਨਹੀਂ ਆ ਰਹੇ, ਜਿਨ੍ਹਾਂ ਲੋਕਾਂ ਨੂੰ ਪੰਜਾਬ ਤੇ ਪੰਜਾਬ ਦੇ ਭੋਲੇ ਭਾਲੇ ਬੱਚਿਆਂ ਤੇ ਤਰਸ ਨਹੀਂ ਆ ਰਿਹਾ, ਤੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕਰੇ, ਚੰਗੀ ਗੱਲ ਹੈ, ਕਿਉਂਕਿ ਲੋਕ ਵੀ ਚਾਹੁੰਦੇ ਆ। ਮੈਂ ਹੁਣ ਪੁੱਛਿਆ ਲੋਕਾਂ ਨੂੰ।
ਨਸ਼ਿਆਂ ਦੇ ਖਿਲਾਫ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਲਗਾਤਾਰ ਐਕਸ਼ਨ ਹੈ, ਕਿਵੇਂ ਦੇਖਦੇ ਹੋ?
ਸਰ, ਕੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਸੀ, ਕਿੰਨੇ ਇਹਦੇ ਉੱਪਰ ਮਾਮਲੇ ਦਰਜ?
ਕਿਵੇਂ ਦੇਖ
ਬੇਸਿਕਲੀ ਧਰਮਿੰਦਰ ਨਾਮ ਦਾ ਵਿਅਕਤੀ ਹੈ ਜੀ, ਇੱਥੇ ਟੋਟਲ ਸੱਤ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜਿਹੜਾ ਕਿ ਪਹਿਲਾਂ ਤੋਂ ਹੀ ਇਹ ਨਸ਼ੇ ਵੇਚਣ ਦਾ ਜਿਹੜਾ ਧੰਦਾ ਕਰਦਾ ਸੀਗਾ।
ਜੀ
ਸੋ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਇਹ ਨਸ਼ਿਆਂ ਖਿਲਾਫ ਯੁੱਧ ਚਲਾਇਆ ਗਿਆ, ਉਹਦਾ ਪੁਲਿਸ ਵੀ ਇੱਕ ਹਿੱਸਾ ਹੈ, ਕਿਉਂਕਿ ਅਸੀਂ ਵੀ ਇਸ ਕੰਟਰੀ ਦੇ ਸਿਟੀਜ਼ਨ ਹਾਂ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੀ ਵਰਦੀ ਦੇ ਜਿਹੜੇ ਫਰਜ਼ ਆ ਬਖੂਬੀ ਨਾਲ ਨਿਭਾਈਏ। ਸੋ ਸਾਡੇ ਡੀਜੀਪੀ ਸਾਹਿਬ ਵੱਲੋਂ ਸਖਤ ਆਰਡਰ ਨੇ ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਵੀ ਆਰਡਰ ਕੀਤਾ ਕਿ ਇਹਨਾਂ ਬੰਦਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਜਿਹੜਾ ਇਹ ਸਮਗਲਰ ਆ, ਇਹਦੀ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਹੈ ਕਮਿਸ਼ਨਰ ਕਾਰਪੋਰੇਸ਼ਨ ਨੇ, ਉਹਨਾਂ ਨੇ ਸਾਨੂੰ ਰਿਟਨ ਭੇਜਿਆ ਕਿ ਇਹ ਕਾਰਪੋਰੇਸ਼ਨ ਦੀ ਜਗ੍ਹਾ ਤੇ ਇਲੀਗਲ ਕੰਸਟਰਕਟ ਕੀਤਾ ਹੋਇਆ।
ਜੀ
ਸੋ ਉਹਨਾਂ ਦੀ ਕੰਪਲੇਂਟ ਤੇ ਅਸੀਂ ਕਾਰਵਾਈ ਕਰ ਰਹੇ
ਸਰ, ਕਿੰਨੀ ਪ੍ਰਾਪਰਟੀ ਇਹਦੀ ਬਣਾਈ ਹੋਈ ਹੈ ਜਿਹੜੇ ਨਸ਼ਾ ਵੇਚਦੇ ਨੇ?
ਸਰ, ਇਹ ਵੀ ਪਤਾ ਲੱਗਾ ਹੈ
ਹਾਂ। ਫਿਲਹਾਲ ਤੇ ਜੀ ਇਹ ਭੱਜਿਆ ਹੋਇਆ ਘਰੋਂ ਤੇ ਇਹਦੀ ਇਹੀ ਪ੍ਰਾਪਰਟੀ ਜਿਹੜੀ ਆ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀ ਗਈ, ਉਹਨੂੰ ਡਿਮੋਲਿਸ਼ ਕੀਤਾ ਜਾ ਰਿਹਾ
ਜੀ,
ਇਹਦੇ ਇਹ ਵੀ ਪਤਾ ਲੱਗਾ ਕਿ ਇਸ ਦੇ ਵੱਲੋਂ ਕੁਝ ਸਮਾਂ ਪਹਿਲਾਂ ਪੁਲਿਸ ਪਾਰਟੀ ਤੇ ਹਮਲਾ ਵੀ ਕੀਤਾ ਗਿਆ
ਜੀ।
ਹਮਲਾ ਕੀਤਾ ਗਿਆ।
ਸੀ,
ਬਿਲਕੁਲ, ਤਾਂ ਹੀ ਸੱਤ ਪਰਚੇ ਤੇ ਦਰਜ ਨੇ। ਪੁਲਿਸ ਪਾਰਟੀ ਸਾਡੀ ਸੀਆਈਏ ਦੀ ਇੱਥੇ ਰੇਡ ਕਰਨ ਆਈ ਸੀ, ਇਹਨੇ ਅਟੈਕ ਕੀਤਾ ਸੀਗਾ ਔਰ ਉਹ ਭੱਜ ਗਿਆ ਸੀਗਾ, ਉਹ ਵੀ ਪਰਚਾ ਦਰਜ ਹੈ।
ਸਰ, ਇਹਦੇ ਗੈਂਗਸਟਰਾਂ ਨਾਲ ਵੀ ਸੰਬੰਧ ਹੈਗੇ ਨੇ?
ਉਹਦੀ ਅਰੈਸਟ ਤੋਂ ਬਾਅਦ ਪਤਾ ਚੱਲੇਗਾ ਜੀ, ਜੋ ਵੀ ਇਨਵੈਸਟੀਗੇਸ਼ਨ ਚ ਆਏਗਾ ਤੁਹਾਨੂੰ ਦੱਸਿਆ ਜਾਏਗਾ।
ਪਰ ਹਾਲੇ ਤੱਕ ਕੁਝ ਨਹੀਂ ਪਤਾ ਚੱਲਿਆ। ਪਰਿਵਾਰਕ ਮੈਂਬਰ ਕੋਈ ਆਇਡੈਂਟੀਫਾਈ ਹੋਇਆ ਹੋਵੇ?
ਨਹੀਂ, ਕੋਈ ਅੱਗੇ ਸਾਹਮਣੇ ਨਹੀਂ ਆਇਆ, ਸਾਰੇ ਭੱਜੇ ਹੋਏ ਨੇ ਜੀ।
ਠੀਕ।
Thank you.
sir, ਲੋਕਾਂ
ਜਿਹੜੇ ਆ ਸਮਾਜ ਵਿਰੋਧੀ ਅਨਸਰ, ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਲੋਕਾਂ ਨੇ ਕਿਸੇ ਨੇ ਵੀ ਇਹਨੂੰ ਨਾ ਨਹੀਂ ਕੀਤਾ ਕਿ ਅਸੀਂ ਨਹੀਂ ਤੁਹਾਡੇ ਨਾਲ, ਲੋਕ ਸਾਡੇ ਨਾਲ ਨੇ ਜੀ। Thank you.
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਜਲੰਧਰ ਤੱਕ?
ਲੋਕਾਂ ਨੂੰ ਅਪੀਲ ਇਹੀ ਕਰਨੀ ਚਾਹੁੰਦੇ ਆ ਕਿ ਚੰਗੇ ਚੰਗੇ ਕੰਮਾਂ 'ਚ ਪਾਓ, ਚੰਗੇ ਮਾੜੇ ਬੰਦਿਆਂ ਦਾ ਨਾ ਸਾਥ ਦਿਓ ਔਰ ਚੰਗੇ ਬੰਦਿਆਂ ਦਾ ਸਾਥ ਦਿਓ, ਔਰ ਆਪਾਂ ਸਮਾਜ ਨੂੰ ਇੱਕ ਸਾਫ਼ ਸੁਥਰਾ ਸਮਾਜ ਬਣਾਈਏ, ਤੰਦਰੁਸਤ ਪੰਜਾਬ ਬਣਾਈਏ। Thank you.
ਬਿਲਕੁਲ ਜੀ।